ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਟਾਈਮ ਹੈਗਾ ਮਾਰਨਿੰਗ ਦਾ, ਤਕਰੀਬਨ 7:30 ਹੋਏ ਆ ਹਜੇ, ਤੇ ਆਪਾਂ ਕੰਮ ਧੰਦੇ ਨਿਬੇੜ ਲਏ ਆ, ਤਕਰੀਬਨ ਸਾਰੇ ਹੀ ਨਿਬੇੜ ਲਏ, ਬਸ ਇੱਕ ਇਕੱਲਾ ਝਾੜੂ ਪੋਚਾ ਰਹਿ ਗਿਆ। ਤੇ ਸਬਜ਼ੀ ਬਣਾਉਣੀ ਅੱਜ ਆਪਾਂ ਕਾਲੇ ਛੋਲਿਆਂ ਦੀ, ਤੇ ਉਹਨਾਂ ਨੂੰ ਮੈਂ ਸੀਟੀ ਲਵਾ ਕੇ ਰੱਖੇ ਵੇ ਆ, ਉਬਾਲ ਕੇ ਸੁਬਾਹ ਧਰਤੇ ਸੀ, ਬਸ ਹੁਣ ਇੱਕ ਤੜਕਾ ਲਾਉਣਾ। ਫਿਰ ਮੈਂ ਸੋਚਿਆ, ਮੈਂ ਕਿਹਾ 2 ਮਿੰਟ ਹੁਣ ਪਹਿਲਾਂ ਵੀ ਕਰ ਲਈਏ ਕੈਮਰਾ ਔਨ, ਤੁਹਾਡੇ ਨਾਲ ਗੱਲਾਂ ਬਾਤਾਂ ਕਰ ਲਈਏ। ਇੱਕ ਦੋ ਭੈਣਾਂ ਦੇ ਕਮੈਂਟ ਆਏ ਸੀਗੇ ਤੇ ਉਹਨਾਂ ਦੀਆਂ ਗੱਲਾਂ ਬਾਤਾਂ ਦੇ ਆਪਾਂ ਆ ਪਿੱਛੇ ਨਿਕਲ ਗਿਆ ਪਾਣੀ ਜਵਾਬ ਦੇਣੇ ਸੀਗੇ। ਇੱਕ ਤਾਂ ਭੈਣ ਨੇ ਰਾਤ ਪੁੱਛਿਆ ਸੀਗਾ, ਮੈਂ ਵੀਡੀਓ ਦੇ ਵਿੱਚ ਪਾਇਆ ਸੀ ਹਾਰ ਸ਼ਿੰਗਾਰ ਦਾ ਪੱਤੇ ਬਾਰੇ, ਹੈ ਨਾ। ਉਹ ਭੈਣੇ ਮੈਂ ਵੀ ਅੱਜ ਉਬਾਲ ਕੇ ਪੀਣਾ ਵਾ। ਪਹਿਲਾਂ ਮੈਂ ਕੱਲ੍ਹ ਉਬਾਲ ਕੇ ਸ਼ਾਮ ਨੂੰ ਪੀਣ ਲੱਗੀ, ਫਿਰ ਮੈਨੂੰ ਐਂ ਜੇ ਲੱਗਿਆ, ਮੈਂ ਕਿਹਾ ਵੀ ਪਤਾ ਨਹੀਂ ਹੈ ਨਾ ਗਰਮ ਨਾ ਹੋਵੇ ਵੀ ਜ਼ਿਆਦਾ। ਫਿਰ ਮੈਂ ਅੱਜ ਮਨ ਬਣਾਇਆ। ਮੇਰੇ ਨਾ ਆਹ ਹੈਗੀ ਆ ਸ਼ਾਟਿਕਾ ਪੇਨ ਆ, ਜਿਹੜੀ ਆਪਣੀ ਕਹਿ ਦਿੰਦੇ ਆ ਪੂਰੀ ਲੱਤ ਦੇ ਵਿੱਚ ਦਰਦ ਹੁੰਦਾ, ਇਹ ਚੀਜ਼ ਸੀਗੀ। ਤੇ ਮੈਂ ਹਫ਼ਤਾ ਕੁ ਪਹਿਲਾਂ ਡਾਕਟਰ ਤੋਂ ਦਵਾਈ ਲੈ ਕੇ ਆਈ ਸੀਗੀ। ਕੱਲ੍ਹ ਮੈਂ ਫੇਰ ਗਈ ਦਵਾਈ ਲੈਣ, ਮੈਂ ਕਿਹਾ ਚੱਲ ਟੀਕਾ ਲਵਾ ਲਿਆਵਾਂ ਇੱਕ, ਤੇ ਨਾਲੇ 5 ਕੁ ਦਿਨਾਂ ਦੀ ਹੋਰ ਦਵਾਈ ਲੈ ਆਉਂਦੀ ਹਾਂ। ਵੈਸੇ ਦਰਦ ਦੁਰਦ ਵਾਲੀ ਜਿਹੜੀ ਗੋਡਿਆਂ ਦਾ ਦਰਦ, ਲੱਤਾਂ ਦਾ ਦਰਦ ਨਾ, ਇਹ ਗਰਮ ਹੁੰਦੀ ਹੈ ਦਵਾਈ ਜ਼ਿਆਦੇ। ਤੇ ਮੈਂ ਪਹਿਲਾਂ ਉੱਥੇ ਚਲੀ ਗਈ, ਟਾਈਮ ਹਜੇ ਵੀ 11 ਕੁ ਵਜੇ ਸੀਗੇ, ਮੈਂ ਕਿਹਾ ਚੱਲ ਤੁਰੀ ਜਾਂਦੀ ਨੇ ਟੀਕਾ ਲਵਾਉਣਾ ਤੇ ਦਵਾਈ ਲੈਣੀ ਹੈ। 4 ਨੰਬਰ 'ਚ ਮੈਂ ਜਿੱਥੇ ਅਸੀਂ ਪਹਿਲਾਂ ਰਹਿੰਦੇ ਹੁੰਦੇ ਸੀ, ਅਸੀਂ ਰਹਿ ਕੇ ਆਏ ਹਾਂ ਭੈਣੇ 8-9 ਸਾਲ ਮੋਗੇ, ਤੇ ਇੱਕੋ ਜਗ੍ਹਾ ਤੇ ਹੀ ਅਸੀਂ ਰਹੇ ਸੀਗੇ ਉੱਥੇ। ਤੇ ਮੈਂ ਉਹਨਾਂ ਕੋਲੇ ਚਲੀ ਗਈ, ਵਿਚਾਰੀਆਂ ਦੇ ਨਿੱਤ ਫੋਨ ਆਉਂਦੇ ਸੀਗੇ ਸਹੇਲੀਆਂ ਦੇ ਮੇਰੀਆਂ ਦੇ ਵੀ ਮਿਲ ਕੇ ਜਾ, ਮਿਲ ਕੇ ਜਾ, ਤੂੰ ਤਾਂ ਪਿੰਡ ਜਾ ਕੇ ਭੁੱਲ ਹੀ ਗਈ। ਤੇ ਮੈਂ ਉਹਨਾਂ ਨੂੰ ਦੱਸਣ ਲੱਗ ਗਈ, ਮੈਂ ਕਿਹਾ ਐਂ ਕਰਕੇ ਮੈਂ ਤਾਂ ਵੀ ਅੱਜ ਦਵਾਈ ਲੈਣੀ ਹੈ, ਮੈਂ ਟੀਕਾ ਲਵਾਉਣਾ ਡਾਕਟਰ ਤੋਂ, ਤੇ ਮੈਂ ਕਿਹਾ ਵੀ ਮੈਨੂੰ ਥੋੜ੍ਹਾ ਜਿਹਾ ਫਰਕ ਆ ਉਹਦੇ ਨਾਲ, ਦਰਦ ਲੱਤ ਦਾ ਮੇਰੀ ਦਾ ਠੀਕ ਹੋਇਆ। ਤੇ ਉਹਨੇ ਫਿਰ ਮੈਨੂੰ ਦਿੱਤੇ ਪੱਤੇ, ਨਾਲੇ ਬੀਜ ਦੇ ਦਿੱਤੇ ਛੋਟੇ ਛੋਟੇ। ਉਹ ਕਹਿੰਦੀ ਹਾਰ ਸ਼ਿੰਗਾਰ ਦਾ ਪੱਤਾ ਉਬਾਲ ਕੇ ਪੀ ਲਾ। ਮੈਂ ਆਖਿਆ ਵੀ ਮੈਨੂੰ ਤਾਂ ਪਤਾ ਨਹੀਂ ਵੀ ਕਿਹੜਾ ਪੱਤਾ ਹੁੰਦਾ ਹੈ ਨਾ, ਨਾਲੇ ਆਪਾਂ ਨੂੰ ਪਿੰਡਾਂ ਵਾਲਿਆਂ ਨੂੰ ਨਹੀਂ ਪਤਾ, ਪਤਾ ਹੋਊਗਾ ਕਿਸੇ ਨੂੰ, 100 ਚੋਂ 5-10% ਪਤਾ ਹੋਊਗਾ, ਪਰ ਮੈਨੂੰ ਨਹੀਂ ਸੀ ਪਤਾ। ਕਿਉਂ ਉਹ ਮੰਦਰ ਚੜ੍ਹਾਉਂਦੇ ਆ ਫੁੱਲ ਵਗੈਰਾ ਉਹਦੇ ਹਾਰ ਸ਼ਿੰਗਾਰ ਦੇ, ਉਹਨੂੰ ਕਹਿੰਦੀ ਫੁੱਲ ਵੀ ਲੱਗਦੇ ਵਾਈਟ ਕਲਰ ਦੇ। ਤੇ ਮੈਂ ਉਹਨੂੰ ਆਖਿਆ, ਮੈਂ ਕਿਹਾ ਮੈਨੂੰ ਤਾਂ ਪਤਾ ਨਹੀਂ। ਫਿਰ ਉਹਨੇ ਮੈਨੂੰ ਨਾਲੇ ਉਹਨਾਂ ਦੇ ਘਰੇ ਬੂਟਾ ਲੱਗਾ ਸੀਗਾ, ਪੱਤੇ ਦਿੱਤੇ, ਤੇ ਨਾਲੇ ਉਹਨੇ ਮੈਨੂੰ ਬੀਜ ਦੇ ਤੇ ਕਹਿੰਦੀ ਤੂੰ ਜਿੱਥੇ ਮਰਜ਼ੀ ਇਹਨਾਂ ਨੂੰ ਲਾ ਲਈਂ, ਵਧੀਆ ਹੋ ਜਾਣਗੇ ਇਹ। ਤੇ ਉਹ ਮੈਂ ਪੱਤੇ ਲਿਆ ਕੇ ਰੱਖੇ ਵੀ ਆ।
ਤੇ ਉਹ ਅੱਜ ਮੈਂ ਉਬਾਲ ਕੇ ਪੀਊਂਗੀ। ਉਹ ਆਪਣੇ ਦਰਦ ਤੋਂ ਆ, ਕੋਈ ਵੀ ਦਰਦ ਆ ਸਰੀਰ ਦੇ ਵਿੱਚ ਵੀ, ਚਾਹੇ ਲੱਤਾਂ 'ਚ ਗੋਡੇ ਦੁਖਦੇ ਆ ਜਾਂ ਆਪਣੀ ਬੈਕ ਪੇਨ ਹੁੰਦੀ ਹੈ, ਹਨਾ। ਵੀ ਕਈ ਵਾਰ ਆਪਾਂ ਕਹਿ ਦਿੰਦੇ ਨਾ ਵੀ ਜੇ ਗੋਡੀ ਢੂਈ ਕੰਮ ਕੁੰਮ ਕਰਦੇ ਆ, ਲੱਕ ਦੁਖਦਾ ਜਦੋਂ ਖੜੇ ਹੁੰਨੇ ਆ, ਉਹਦੇ ਕਰਕੇ ਆ। ਤੇ ਉਹ ਕਹਿੰਦੀ ਸੀ ਇੱਕ ਜਾਂ ਦੋ ਵੀ ਲਗਾਤਾਰ ਤਿੰਨ ਟਾਈਮ ਪੀਣਾ, ਜਿੱਦਾਂ ਹੁਣ ਸਵੇਰੇ ਪੀ ਲਿਆ ਹੈ ਨਾ, ਫਿਰ ਸ਼ਾਮ ਨੂੰ, ਫਿਰ ਸਵੇਰੇ ਸੁਬਾਹ ਫਿਰ ਪੀ ਲੈਣਾ, ਵੀ ਉਹਨੂੰ ਤਿੰਨ ਡੰਗ ਪੀਣਾ ਵਾ ਲਗਾਤਾਰ। ਤੇ ਕਹਿੰਦੀ ਇੱਕ ਵਾਰ ਪੀਤੇ 'ਚ ਹੀ ਤੈਨੂੰ ਪਤਾ ਲੱਗ ਜਾਊਗਾ। ਕਹਿੰਦੀ ਜੇ ਫਿਰ ਦੁਬਾਰਾ ਫੇਰ ਹੋਇਆ, ਫਿਰ ਹਫ਼ਤੇ 10 ਦਿਨਾਂ ਪਿੱਛੋਂ, 15 ਦਿਨਾਂ ਪਿੱਛੋਂ, ਮਹੀਨੇ ਪਿੱਛੋਂ, ਕਹਿੰਦੀ ਵੀ 2-3 ਮਹੀਨੇ ਤਾਂ ਮੇਰੇ ਹਿਸਾਬ ਨਾਲ ਕਹਿੰਦੀ ਨਿਕਲ ਜਾਂਦੇ ਆ, ਪਰ ਜੇ ਕਹਿੰਦੀ ਫੇਰ ਜਦੋਂ ਥੋੜਾ ਬਹੁਤਾ ਦਰਦ ਹੋਵੇ ਤੇ ਫੇਰ ਫੇਰ ਪੀ ਲਵੇ। ਇਹ ਸੀਗਾ ਭੈਣੇ। ਤੇ ਇੱਕ ਭੈਣ ਦਾ ਹੋਰ ਕਮੈਂਟ ਆਇਆ ਸੀਗਾ, ਉਹਨੇ ਪੁੱਛਿਆ ਸੀਗਾ ਵੀ ਪਿੰਡ ਕਿਹੜਾ ਤੇ ਕੀ ਕੰਮ ਕਰਦੇ ਆ। ਪਿੰਡ ਭੈਣੇ ਸਾਡਾ ਹੈਗਾ ਚੜੈਕ, ਮੋਗੇ ਦੇ ਕੋਲੇ ਆ। ਚੜੈਕ ਘੋਲੀਆ ਤੁਸੀਂ ਸੁਣਿਆ ਹੀ ਹੋਣਾ, ਸਾਡਾ ਪਿੰਡ ਮਸ਼ਹੂਰ ਆ, ਮੰਡੀ ਲੱਗਦੀ ਪਸ਼ੂਆਂ ਦੀ। ਤੇ ਕੰਮ ਧੰਦੇ ਆਪਾਂ ਘਰੇ ਘਰੇਲੂ ਕੰਮ ਧੰਦੇ ਵਾਲੇ ਆ, ਜੱਟ ਜ਼ਿਮੀਂਦਾਰ ਹੈ ਨਾ, ਵਾਹੀ ਜੋਤੀ ਦਾ ਹੈ, ਦੁੱਧ ਦਾ ਕੰਮ ਆ, ਤੇ ਆਪਾਂ ਘਰੇ ਰੋਟੀ ਪਾਣੀ ਕਰਦੀਆਂ, ਹੋਰ ਸਾਡਾ ਕੋਈ ਵੀ ਐਡਾ ਤਕੜਾ ਬਿਜ਼ਨਸ ਕੋਈ ਨਹੀਂ ਹੈਗਾ। ਤੇ ਆਹ ਸੀਗੇ ਭੈਣਾਂ ਦੇ। ਚਲੋ ਜੀ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਤੇ ਜੇ ਵੀਡੀਓ ਤੇ ਪਹਿਲੀ ਵਾਰ ਹੁੰਨੇ ਆ ਤਾਂ ਲਾਈਕ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗਦੀ ਹੈ, ਤੇ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰ ਲਿਆ ਕਰੋ ਜੇ ਪਹਿਲੀ ਵਾਰ ਹੁੰਨੇ ਆ ਤਾਂ। ਤੇ ਚਲੋ ਜੀ, ਅੱਜ ਆਪਾਂ ਵਲੌਗ ਸ਼ੁਰੂ ਕਰ ਲਿਆ, ਤਕਰੀਬਨ 7:30 ਹੀ ਹੋਏ ਆ। ਮੈਂ ਕੱਪੜੇ ਕੁੱਪੜੇ ਮੈਂ ਦਿਖਾਉਣੀ ਤੁਹਾਨੂੰ ਲਏ ਆ ਕੱਪੜੇ ਮੈਂ ਸੁੱਕਣੇ ਪਾ ਕੇ ਹੁਣ, ਤੇ ਹੁਣ ਅਸੀਂ ਦੁਬਾਰਾ ਵਾਲੀ ਚਾਹ ਪੀਣ ਲੱਗੇ ਸੀਗੇ ਬੈਠ ਕੇ, ਤੇ ਮੈਂ ਕਿਹਾ ਚੱਲ ਨਾਲੇ ਥੋੜਾ ਟਾਈਮ ਮੈਂ ਕੈਮਰਾ ਔਨ ਕਰ ਲਾਂ। ਤੇ ਚਲੋ ਜੀ, ਕਰਦੇ ਰਵਾਂ ਗੱਲਾਂ ਬਾਤਾਂ ਤੁਹਾਡੇ ਨਾਲ, ਤੇ ਬਣੇ ਰਹੋ ਵੀਡੀਓ ਦੇ ਨਾਲ। ਹਾਲ ਵੇਖੋ ਤੁਸੀਂ ਇਹਨਾਂ ਦਾ, ਵੀ ਥੱਲੇ ਖੜ ਕੇ ਇਹਨੂੰ ਸਵਾਦ ਨਹੀਂ ਲੱਗਦੇ ਪੱਠੇ। ਲੈ ਖੁਰਨੀ ਦੇ ਵਿੱਚ ਵੜ ਕੇ ਖੜੀ ਐ, ਫੇਰ ਪੱਠੇ ਖਾਂਦੀ ਐ। ਹੁਣ ਚੜੀ ਪਤਾ ਨਹੀਂ ਕਿਵੇਂ ਐ, ਇਹ ਕਿਵੇਂ ਚੜ ਗਈ ਕਰਨ ਤਾਂ ਹੈ। ਡੱਬੂ ਆ ਥੱਲੇ। ਲੈ ਆ ਸਾਡਾ ਚੋਬਰ ਆ ਗਿਆ। ਹਾਏ, ਵਿੱਚ ਸੁਸੂ ਕਰੀ ਜਾਂਦੀ ਐ ਖੁਰਨੀ ਦੇ, ਕਿੱਡੇ ਗੰਦ ਪਾਉਂਦੀਆਂ। ਇਹਦੇ ਮਾਰ ਇੱਕ। ਥੱਲੇ ਉਤਰ, ਉਤਰ ਥੱਲੇ। ਕਿੱਧਰ ਵੜ ਕੇ ਖੜੀ ਆ? ਥੱਲੇ ਉਤਰ, ਹੁਣ ਕਿਵੇਂ ਉਤਰੇਂਗੀ? ਦੇਖੀ ਲੱਤ ਬਾਂਹ ਬਣਾਉਣੀ ਆ ਡਿੱਗ ਕੇ। ਥੱਲੇ ਉਤਰ, ਆ ਜਾ ਉਤਰ, ਆ ਜਾ ਉਤਰ। ਆ ਸੋਨੀ ਵੇਲ ਲੈ, ਕਿੱਧਰ ਵੜੀ ਖੜੀ ਆ।
ਉਤਰਦੀ ਨਹੀਂ, ਹੁਣ ਡਿੱਗੂਗੀ ਵੀ ਵੇਖੀ ਬੁਰੀ ਤਰ੍ਹਾਂ। ਮੇਰੇ ਪੁੱਤ ਦੀ ਡਿਊਟੀ ਅੱਜ ਲੱਗ ਗਈ। ਹੂੰ ਮੇਰੀ ਸੋਹਣੋ ਹੈ ਪਸ਼ੂ ਨਵਾਉਂਦਾ ਕਰਨ ਮੇਰਾ।
ਜਦੋਂ ਠੰਡਾ ਪੀਂਦੇ ਆ ਤੇ ਹੁਣ ਠੰਡਾ ਇੱਕ ਲਾਉਂਦਾ ਹੁੰਦਾ ਨੀ। ਰਾਤ ਨੂੰ ਰੱਖੀ ਦਾ ਤੜਕੇ ਪੀਂਦੇ ਆ,
ਲਓ ਜੀ, ਆਪਾਂ ਧਰ ਰਹੇ ਆ ਸਬਜ਼ੀ ਕਾਲੇ ਛੋਲਿਆਂ ਦੀ।
ਮੈਂ ਤਾਂ ਚਾਹ ਪੀਂਦੀ ਨਹੀਂ।
ਉਹਦਾ ਕੋਈ ਚੱਕਰ ਨਹੀਂ, ਗੱਲ ਜਿਹੜੀ ਕਰਦੇ ਉਹ ਕਰਦੇ ਵੀ ਜੇ ਤੱਤਾ ਪੀਂਦੇ ਆ, ਤੱਤਾ ਘੱਟ ਦਿਆ ਕਰ ਬਾਹਲਾ ਨਾ।
ਹਾਂ।
ਵੀਡੀਓ ਮੈਨੂੰ ਕਿੱਥੇ ਬਣਾਉਣ ਦਿੰਦੇ ਆ?
ਉਹਦਾ ਲੱਗੀ ਸੀ ਦਿੰਦੇ।
ਸਾਡੇ ਘਰੇ ਦੋ ਜਾਣੇ ਆ, ਦਿਓਰ ਭਰਜਾਈ ਆ, ਦੋਨੇ ਰੌਲਾ ਬਹੁਤ ਪਾਉਂਦੇ ਆ। ਇਹਨਾਂ ਦੀ ਟੈਂ ਟੈਂ ਸਾਰਾ ਦਿਨ ਨਹੀਂ ਮੁੱਕਦੀ।
ਚੱਲ ਹੁਣ ਜਾਊ ਨਾ ਸਾਰੇ ਪਿੰਡ ਚ ਗੱਲ।
ਹਾਂ,
ਜਾਣੀ ਚਾਹੀਦੀ ਆ।
ਇਹ ਰੌਲਾ ਬਹੁਤ ਪਾਉਂਦੇ ਆ ਦੋਨੇ ਜਾਣੇ, ਜਿੱਦ ਜਦਾਈ ਤਾਂ ਐ ਕਰਦੇ ਆ ਇੱਕ ਦੂਜੇ ਨਾਲ, ਜਿਵੇਂ ਸੌਕਣਾ ਲੜਦੀਆਂ ਐ ਲੜਦੇ ਆ। ਨਾ ਉਹ ਘੱਟ ਆ ਤੇ ਨਾ ਉਹ ਘੱਟ ਆ।
ਮੈਂ ਤਾਂ ਤੱਤਾ ਕਿਤੇ ਦਿੱਤਾ ਹੀ ਨਹੀਂ, ਦਲਜੀਤ ਨੂੰ ਦਿੱਤਾ ਹੀ ਦਿੱਤਾ ਥੋੜਾ ਦੇ ਕੇ ਬੜਾ ਦੇ। ਉਹ ਵੀ ਅੱਕੀ ਪੀਂਦਾ ਕੋ ਪੀਂਦਾ ਨਹੀਂ ਰਾਤ ਨੂੰ।
ਨਾ ਫੋਨ ਆਈ ਜਾਂਦਾ ਲੱਗਦਾ।
ਹਾਂ, ਬਾਹਲੀ ਗੱਲ ਆ ਫਿਰ ਜਾ ਆਪਦੇ ਕਰੀ ਜਾਂਦੀ।
ਹੈਂ,
ਲੇਟੀ ਪਾਉਣੀ ਸੀ ਪਸ਼ੂਆਂ ਨੂੰ, ਲੇਟੀ ਹੈ ਨਹੀਂ।
ਉਹਨਾਂ ਨੂੰ ਵਿਚਾਰਿਆਂ ਨੂੰ ਲੱਗਣਾ ਭੂਤੜੀ ਤੇ ਗਿਰੇ ਬਾਹਲੀ ਗੱਲ ਆ।
ਇੱਥੇ ਤਾਂ ਚੱਲੀ ਜਾਣਾ ਸਾਰਾ।
ਮੈਂ ਤਾਂ ਦੇਸੀ ਨਹਾਉਣਾ।
ਨਿਆਣਿਆਂ ਨੂੰ ਕਾਹਦਾ ਲੱਗਣਾ। ਹੋਰ ਇੱਕ ਉਹ ਗਿਆ ਹੋ ਗਿਆ ਇੱਕ ਮੈਂ ਤਾਂ ਆਖਿਆ ਵੀ ਕੋਈ ਆ ਕਦੀ।
ਹਾਂ, ਦੋ ਤਾਂ ਹੈ। ਹਾਏ ਸੱਚ, ਮੇਰਾ ਨੂਨ ਤਾਂ ਭਾਈ ਪਾਇਆ ਵਾ, ਬਚ ਗਏ। ਇਹ ਮੈਂ ਤਾਂ ਨਮਕ ਸਿੱਟਣ ਲੱਗੀ ਸੀ।
ਦੇਖੀ ਕਦੇ ਹੋਰ ਨਾ ਕੰਮ ਕਰਦੀ। ਮੈਨੂੰ ਕੋਈ ਵਿੱਚ ਆ ਜੀ।
ਬੇਰਾਂ ਵਰਗੇ ਆ ਟਮਾਟਰ। ਮੈਂ ਤਾਂ ਸਾਰੇ ਪਾ ਦਿੰਦੀ ਵਾਵਾ ਸਾਰੇ।
ਇਹ ਆਟਾ ਥੋੜਾ ਜਿਹਾ ਬਾਪ ਪਾ ਦੀ ਕੋਈ ਡੋਲਾ ਪਾ। ਉਹ ਤੇ ਬਾਪ ਦੀ ਤੇ ਬੇੜਾ ਗਰਕ ਹੋ ਜਾਂਦਾ। ਅਜੇ ਆਪਾਂ ਬਹੁਤ ਗਿਆ ਤੇਜ਼ ਹਰਾਮ ਦੀ ਹਰਾਮ ਦੀ ਕਰਦਾ ਕਰ। ਵਾਹ, ਮੈਂ ਆਖਣਾ ਵੀ ਪਾਥਣਾ ਲਿਆ ਦਿਓ, ਵੀ ਝੋਕਾ ਲਾਉਣਾ ਤੇ ਭਾਂਡੇ ਮਾਂਜਣੇ, ਝੋਕਾ ਲਾਉਣਾ, ਝਾੜੂ ਪੋਚਾ ਕਰਾ ਲਿਆ।
ਲੈ ਬਾਬਾ ਕਿੱਡੇ ਵੱਡੇ ਦਿਨ ਲੱਗਾ, ਆਏ ਨੀ ਵੀ ਤੂੰ 10 ਵਜੇ ਤੇ 12 ਵਜੇ ਨੂੰ ਸਮਾਪਤੀ ਕਰ ਦੇ। ਹੈਂ? ਆ ਬਾਬਾ ਮੈਂ ਕਿਹਾ ਸੁਖਮਨੀ ਸਾਹਿਬ ਦਾ ਜਾਪ ਕਰਨ ਕਿੱਡੇ ਦਿਨ ਲੱਗਾ।
ਦੁੱਧ ਫੜਾਇਆ
ਦੁੱਧ ਨਹੀਂ ਰੱਖਿਆ ਹੀ ਨਹੀਂ ਵੀ 10 ਵਜੇ ਲੱਗ ਤੋਂ ਸਾਢੇ ਪੌਣੇ 11 ਹੀ ਹੋਏ ਹਜੇ।
ਉਧਰ
ਹੈ
ਨਹੀਂ।
ਹਾਂ
10:15, 10:20 ਹੋ ਗਏ।
ਨਹੀਂ ਨਹੀਂ ਮੈਂ ਹਾਂ
ਦੋ ਦੋ ਰੋਟੀਆਂ ਬਚਣਗੀਆਂ ਜਾਨ।
ਕੋਈ ਨਹੀਂ, ਬਹੁਤ ਆ।
ਨੀਕਰਾਂ ਤੇ ਨਿਸ਼ਾਨੀਆਂ ਲਾ ਦੇ ਇਹਨਾਂ ਦੀਆਂ ਤੇ।
ਹਾਂਜੀ, ਟਾਈਮ ਹੋ ਗਿਆ 4:30 ਦਾ। ਆਪਾਂ ਪੀ ਰਹੇ ਸੀਗੇ ਚਾਹ, ਪੀ ਲਈ ਆਪਾਂ। ਪਹਿਲਾਂ ਅੱਜ ਲੇਟ ਬਣਾਈ ਸੀ। ਸਾਰੀ ਫੈਮਿਲੀ ਇਕੱਠੀ ਬੈਠ ਕੇ ਚਾਹ ਪੀਨੇ ਆਪਾਂ। ਬੀਬੀ ਨਹੀਂ ਦੇ, ਬੀਬੀ ਤਾਂ ਸਾਰੀ ਦਿਹਾੜੀ ਉਹ ਸਾਡੇ ਸਾਹਮਣੇ ਲੱਗੇ ਆ ਕੈਮਰੇ, ਤੇ ਬੀਬੀ ਨੇ ਤਾਂ ਕੈਮਰੇ 'ਚ ਹੀ ਦੇਖੀ ਜਾਣਾ ਰਾਤ ਨੂੰ ਵੀ ਤੇ
ਨਹੀਂ, ਲੱਖਾ ਸਿਧਾਣਾ ਇਹਨਾਂ ਤੇ ਕਾਹਤੋਂ ਲੱਗਦਾ ਭੈਣ?
ਦਿਨੇ ਵੀ। ਬੀਬੀ ਨੇ ਕੈਮਰੇ ਹੀ ਦੇਖਣੇ ਹੁੰਦੇ ਆ,
ਲੱਖਾ ਸਿਧਾਣਾ ਕਾਹਤੋਂ ਕਹਿੰਦਾ? ਸਟਾਫ ਵਾਲਿਆਂ ਦੀ ਮਦਦ ਕਰਦਾ।
ਸਟਾਫ ਵਾਲਿਆਂ ਨੂੰ, ਲੋਕਾਂ ਨੂੰ ਫੋਨ ਕਰਦਾ ਵੀ ਅਸੀਂ ਤੁਸੀਂ ਨਾ ਵੀ ਇਹਨਾਂ ਦੇ ਹੱਕ 'ਚ ਬੋਲੋ, ਵੀ ਸਟਾਫ ਵਾਲਿਆਂ ਨੂੰ ਮਦਦ ਕਰ।
ਵੀਡੀਓ ਆਉਣ ਵੀ। ਲਓ ਜੀ, ਹਨੇਰਾ ਵੀ ਕਾਫੀ ਹੋ ਗਿਆ, ਦਿਨ ਛਿਪ ਗਿਆ ਜਮਾ। ਤੇ
ਐਸੇ ਉੱਤੇ ਐਸੇ ਉੱਤੇ
ਹੈ ਇੱਕ ਸਿਉਂਤਾ, ਇੱਕ ਹੀ ਦੇ ਕੇ ਆਈ ਸੀ ਉਹਨੂੰ।
ਮਗਰ ਵਾਲੇ ਦੇ ਵੀ ਲੈ ਕੇ ਗਈ।
ਨਹੀਂ ਨਹੀਂ, ਉਹ ਤਾਂ ਮੈਂ ਉਹਨੂੰ ਕਿਹਾ ਸੀ ਆਹ ਤਾਂ ਹੁਣ ਜਲਦੀ ਚਾਹੀਦਾ ਸੀ ਕਰਕੇ ਤਾਂ ਸਵਾ ਲਿਆ। ਮੈਂ ਕਿਹਾ ਮੇਰਾ ਪਹਿਲਾਂ ਸਿਉਂਦੀ।
ਠੀਕ ਹੈ। ਚੁੰਨੀ
ਚੁੰਨੀ ਡਾਈ ਕਰਨੀ ਦੇ ਕੇ ਆਂਦੀ ਆ, ਕੱਲ ਨੂੰ ਫੜ ਕੇ ਲਿਆਉਂਗੀ ਮੋਗਿਓ।
ਫੜ ਲੈਂਦੇ।
ਨਹੀਂ, ਉਹਦੇ ਨਾਲ ਉਹ ਲੈ ਕੇ ਆਉਣੀ ਆ ਲੈਸ ਵੀ, ਇਹਨਾਂ ਨੂੰ ਪਤਾ ਨਹੀਂ ਲੱਗਣਾ। ਹਾਂ, ਜਾਣਾ ਹੀ ਪੈਣਾ ਮੈਨੂੰ। ਲਓ ਜੀ, ਖੋ ਆਪਣਾ ਸੂਟ ਆ ਗਿਆ ਰੈਡੀ ਹੋ ਕੇ। ਆ ਕਮੀਜ਼ ਤੇ ਨਾਲ ਆ ਹੈਗੀ ਸੈਲਫ ਪ੍ਰਿੰਟ ਜਿਹਾ ਵਿੱਚ ਸਲਵਾਰ। ਉੱਥੇ ਮੈਨੂੰ ਸੋਹਣਾ ਲੱਗੀ ਜਾਵੇ ਰੰਗ, ਪਤਾ ਨਹੀਂ ਡੰਡੇ ਜੇ ਤੇ ਅੱਜ ਮੈਨੂੰ ਹੋਰ ਹੀ ਲੱਗਿਆ ਸੋਹਣਾ। ਉਹ ਬੋਰੀ ਚੱਕ ਕੇ ਅੰਦਰ ਕਰ ਦਿਓ, ਉਹ ਬੋਰੀ ਸਵੇਰੇ ਉਧਰਲੇ ਪਾ ਦੂੰਗੀ ਬੋਰੀ 'ਚ।
ਚਲੋ ਜੀ, ਅੱਜ ਆਪਾਂ ਵੀਡੀਓ the and ਕਰਦੇ ਆਂ ਇੱਥੇ ਹੀ, ਕਿਉਂ ਹਜੇ ਹਨੇਰਾ ਹੋ ਗਿਆ, ਤਕਰੀਬਨ 7 ਵੱਜ ਗਏ ਆ ਤੇ ਕੰਮ ਮੇਰੇ ਕਾਫੀ ਸਾਰੇ ਪਏ ਆ। ਆਟਾ ਗੁੰਨਦੇ ਆ, ਰੋਟੀ ਬੀਬੀ ਪਕਾਊਗੀ ਅੱਜ। ਰੋਟੀ ਪਕਾਵਾਂ ਮੈਂ ਪਕਾਉਣੀ ਆ? ਲਾ ਦੂੰ ਗੈਸ ਤੇ?
ਤੇਰੀ ਮਰਜ਼ੀ ਹੈ।
ਲਾ ਦੂੰ,
ਨਾ ਦੇ।
ਕੋਈ ਨਹੀਂ, ਲਾ ਦੂੰ ਗੈਸ ਤੇ।
ਮੈਂ ਤਾਂ ਹੁਣ ਪਈ ਹੁਣੇ ਪਈ ਹਾਂ, ਮੈਂ ਤਾਂ ਭਾਂਡੇ ਮਾਂਜ।
ਹੈ ਕੋਈ ਨਹੀਂ। ਆਟਾ ਗੁੰਨਦੇ ਆ, ਰੋਟੀ ਪਕਾਉਂਦੇ ਆ। ਜਦ ਨੂੰ ਸਾਰੇ ਜਾਣੇ ਨਹਾ ਕੇ ਫ੍ਰੀ ਹੋ ਕੇ ਕੰਮ ਤੇ। ਡੇਜੀ ਆ ਜਾ ਪੁੱਤ, ਆ ਜਾਓ ਡੇਜ਼ੀ, ਕਮਾਨ ਡੇਜ਼ੀ, ਆ ਜਾ, ਆ ਜਾਓ। ਇਹਨੂੰ ਫਰਿੱਜ ਵਾਲਾ ਨਾ ਦੁੱਧ ਪਾਇਆ ਗਿਆ ਤਾਂ ਬਿਮਾਰ ਹੋ ਗਈ। ਅੱਜ ਡੇਜ਼ੀ ਵੀ ਡਾਊਨ ਹੋ ਗਈ। ਫਿਰ ਡਾਕਟਰ ਨੂੰ ਫੋਨ ਕੀਤਾ, ਦੋ ਟੀਕੇ ਮੰਗਾਏ, ਉਹ ਲਾਏ ਇਹਦੇ, ਫਿਰ ਸੁੱਤੀ ਬਹੁਤ। ਜਿਵੇਂ ਆਪਾਂ ਨੂੰ ਨਹੀਂ ਹੋ ਜਾਂਦਾ ਵੀ ਟੀਕਾ ਲੱਗਿਆ ਤੇ ਘੂਕੀ ਜੀ ਚੜ ਜਾਂਦੀ ਆ, ਫਿਰ ਇਹ ਠੀਕ ਹੋਈ। ਪਹਿਲਾਂ ਤਾਂ ਵਿਚਾਰੀ ਇਹ ਜੇ ਪਾਣੀ ਪੀਵੇ ਉਹ ਵੀ ਕੱਢ ਦੇਵੇ ਗਲੱਚ ਕੇ ਜੇ। ਹੁਣ ਠੀਕ ਹੋ ਗਈ ਆ। ਤੇ ਚਲੋ ਜੀ, ਕੱਲ ਨੂੰ ਮਿਲਦੇ ਆ ਫਿਰ ਆਪਾਂ ਨਵੀਆਂ ਗੱਲਾਂ ਬਾਤਾਂ ਦੇ ਨਾਲ, ਨਵੇਂ ਬਲੌਗ ਦੇ ਨਾਲ। ਤੇ ਸਪੋਰਟ ਵੱਧ ਤੋਂ ਵੱਧ ਕਰਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਵੀ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ ਜੀ।
ਨੀਂਦ। ਬੀਬੋ ਨੂੰ ਤਾਂ ਟਾਈਮ ਸਿਰ।
ਕੱਲ ਮਿਲਦੇ ਆ ਫਿਰ, ਠੀਕ ਹੈ ਜੀ।